ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਅੱਜ ਆਪਾਂ ਗੱਲ ਕਰਾਂਗੇ, ਗੱਲ ਤਾਂ ਆਪਾਂ ਹਮੇਸ਼ਾ gurbani ਤੋਂ ਹੀ ਸ਼ੁਰੂ ਕਰਦੇ ਹਾਂ, ਗੁਰੂ ਮਹਾਰਾਜ ਦੀ ਬਾਣੀ ਤੋਂ ਹੀ ਸ਼ੁਰੂ ਕਰਦੇ ਹਾਂ, ਜਿਹੜੀ ਕਿ ਸਾਨੂੰ ਸਾਡੀ ਜ਼ਿੰਦਗੀ ਦੇ ਸਹੀ ਰਾਹ 'ਤੇ ਚੱਲਣ ਦਾ ਸਬਕ ਸਿਖਾਉਂਦੀ ਆ। ਦੇਖੋ ਜੀ, ਜਿਹੜੀ gurbani ਆ, ਮੈਂ ਬਾਰ-ਬਾਰ ਕਿਉਂ ਕਹਿੰਦੀ ਹਾਂ ਕਿ gurbani ਪੜ੍ਹੋ, gurbani ਨੂੰ ਪੜ੍ਹਨਾ ਚਾਹੀਦਾ, ਕਿਉਂਕਿ ਜਿਹੜੀ gurbani ਆ ਇਹ ਸਾਡੀ ਜ਼ਿੰਦਗੀ ਜਿਉਣ ਦਾ ਤਰੀਕਾ ਬਦਲ ਦਿੰਦੀ ਆ, ਇਹ ਸਾਡੀ ਜਿਹੜੀ ਸੋਚ ਆ, ਸਾਡੇ ਵਿਚਾਰ ਨੇ, ਉਹਨਾਂ ਨੂੰ ਬਦਲ ਦਿੰਦੀ ਆ। ਮੈਂ ਅੱਜ ਤੱਕ ਦਾ ਜ਼ਿੰਦਗੀ ਦਾ ਸਾਰਿਆਂ ਨਾਲੋਂ ਵੱਡਾ ਸਬਕ ਇਹ ਸਿੱਖਿਆ ਕਿ ਅਗਰ ਸਾਡੇ ਵਿਚਾਰ ਸਹੀ ਨਹੀਂ, ਅਗਰ ਸਾਡੀ ਸੋਚ ਸਹੀ ਨਹੀਂ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਵੀ ਸਹੀ ਨਹੀਂ ਹੋਊਗਾ। ਜਿਹੜਾ ਸਾਡਾ ਮਾਨਸਿਕ ਨਜ਼ਰੀਆ, ਇਹ ਸਾਰਿਆਂ ਨਾਲੋਂ ਵੱਡੀ ਸ਼ਕਤੀ ਆ, ਜੋ ਕਿ ਸਾਡੀ ਕਿਸਮਤ ਬਣਾਉਂਦਾ ਵੀ ਆ, ਜੋ ਕਿ ਸਾਡੀ ਕਿਸਮਤ ਵਿਗਾੜਦਾ ਵੀ ਆ। ਇਸ ਲਈ ਇੱਕ ਇਨਸਾਨ ਨੂੰ ਪਹਿਚਾਨਣ ਲਈ ਤੁਸੀਂ ਕੀ ਕਰੋਗੇ? ਤੁਸੀਂ ਉਹਦੀ ਸੋਚ ਦੇਖੋਗੇ, ਉਹਦੇ ਵਿਚਾਰ ਦੇਖੋਗੇ ਕਿ ਉਹਦੇ ਵਿਚਾਰ ਕਿੱਦਾਂ ਦੇ ਆ, ਉਹਦੀ ਸੋਚ ਕਿੱਦਾਂ ਦੀ ਆ। ਤੁਹਾਨੂੰ ਉਸੇ ਵਕਤ ਪਤਾ ਲੱਗ ਜੂਗਾ ਕਿ ਉਹ ਇਨਸਾਨ ਕਿੱਦਾਂ ਦਾ, ਕਿਉਂਕਿ ਇੱਕ ਇਨਸਾਨ ਦੀ ਸੋਚ ਹੀ ਉਹਨੂੰ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਉਹਦਾ ਨਜ਼ਰੀਆ ਹੀ ਉਸਨੂੰ ਉੱਪਰ ਚੱਕਦਾ, ਉਹੀ ਉਸਨੂੰ ਥੱਲੇ ਰੱਖਦਾ। ਦੇਖੋ, ਇੱਕ ਆਮ ਇਨਸਾਨ ਆਪਣੀ ਉੱਚੀ ਸੋਚ ਰੱਖ ਕੇ ਆਪਣੇ ਸਹੀ ਵਿਚਾਰਾਂ ਦੇ ਨਾਲ ਉਹਨਾਂ ਬੁਲੰਦੀਆਂ ਨੂੰ ਹਾਸਲ ਕਰ ਲੈਂਦਾ ਜਿਹੜੀਆਂ ਕਿ ਕਦੀ ਕਿਸੇ ਨੇ ਸੋਚੀਆਂ ਤੱਕ ਨਹੀਂ ਹੋਣਗੀਆਂ, ਕਿਉਂਕਿ ਉਸ ਇਨਸਾਨ ਨੇ ਉਸੇ ਵਕਤ ਉਸ ਚੀਜ਼ ਬਾਰੇ ਸੋਚ ਲਿਆ, ਪੋਜ਼ੀਟਿਵ ਸੋਚ ਰੱਖੀ। ਦੇਖੋ ਜੀ, ਆਪਾਂ ਹਰ ਰੋਜ਼ ਜਿਸ ਤਰ੍ਹਾਂ ਦਾ ਸੋਚਦੇ ਹਾਂ, ਜਿਸ ਤਰ੍ਹਾਂ ਦਾ ਅਸੀਂ ਆਪਣੇ ਜ਼ਿੰਦਗੀ ਦੇ ਵਿੱਚ ਹਰ ਰੋਜ਼ ਸਾਰੀਆਂ ਚੀਜ਼ਾਂ ਮਤਲਬ ਸੋਚਦੇ ਹਾਂ, ਉਸੇ ਤਰ੍ਹਾਂ ਦੇ ਸਾਡੀ ਜ਼ਿੰਦਗੀ, ਸਾਰਾ ਦਿਨ ਸਾਡਾ ਉਸੇ ਤਰ੍ਹਾਂ ਦਾ ਹੁੰਦਾ। ਆਪਾਂ ਕਹਿੰਦੇ ਹਾਂ ਨਾ ਕਿ ਪਤਾ ਨਹੀਂ, ਜਦੋਂ ਆਪਾਂ ਸਵੇਰ ਨੂੰ ਆਪਣੇ ਨਾਲ ਕੁਛ ਉੱਠਦੇ ਹਾਂ ਜਾਂ ਆਪਾਂ ਹੈ ਨਾ ਸਵੇਰੇ ਘਰੋਂ ਨਿਕਲਦੇ ਹਾਂ, ਆਪਣੇ ਨਾਲ ਕੁਛ ਗਲਤ ਹੋ ਜਾਵੇ ਤਾਂ ਆਪਾਂ ਕੀ ਕਹਿੰਦੇ ਹਾਂ ਕਿ ਅੱਜ ਤਾਂ ਮੇਰਾ ਸਾਰਾ ਦਿਨ ਖਰਾਬ ਹੀ ਜਾਊਗਾ, ਅੱਜ ਮੇਰੇ ਨਾਲ ਇਹ ਹੋ ਗਿਆ। ਲੇਕਿਨ ਕੀ ਆ ਕਿ ਇਹ ਖਰਾਬ ਕਿਉਂ ਜਾਂਦਾ? ਕਿਉਂਕਿ ਉਹ ਤੁਹਾਡੀ ਸੋਚ ਦੇ ਵਿੱਚ ਚਲਿਆ ਜਾਂਦਾ ਕਿ ਅੱਜ ਮੇਰੇ ਨਾਲ ਇਹ ਚੀਜ਼ ਗਲਤ ਹੋ ਗਈ ਆ ਤਾਂ ਅੱਜ ਮੇਰਾ ਸਾਰਾ ਦਿਨ ਹੀ ਗਲਤ ਜਾਊਗਾ। ਉਹ ਆਟੋਮੈਟਿਕਲੀ ਤੁਹਾਡੀ ਸੋਚ ਆ ਜਿਹੜੀ ਉੱਦਾਂ ਦੀ ਹੋ ਜਾਂਦੀ ਆ ਅਤੇ ਤੁਹਾਡਾ ਜਿਹੜਾ ਸਾਰਾ ਦਿਨ ਆ ਉਹ ਖਰਾਬ ਜਾਂਦਾ, ਗਲਤ ਜਾਂਦਾ।
ਦੇਖੋ ਜੀ, ਮੈਂ ਤਾਂ ਆਪਣਾ ਐਕਸਪੀਰੀਅੰਸ ਹੀ ਦੱਸ ਸਕਦੀ ਹਾਂ, ਉਹੀ ਸ਼ੇਅਰ ਕਰ ਸਕਦੀ ਹਾਂ। ਮੈਂ ਤਾਂ ਜਦੋਂ ਦੀ ਬਾਣੀ ਲੜ ਲੱਗੀ ਹਾਂ, ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ Meri Soch ਦੇ ਵਿੱਚ ਬਹੁਤ ਫਰਕ ਆਇਆ, ਕਿਉਂਕਿ ਜ਼ਿੰਦਗੀ ਦੇ ਵਿੱਚ ਇਨਸਾਨ ਹਰ ਇੱਕ ਤਰ੍ਹਾਂ ਦੀ ਚੀਜ਼ ਨੂੰ, ਹਰ ਇੱਕ ਤਰ੍ਹਾਂ ਦੀ ਸਫਲਤਾ ਨੂੰ ਪਾਉਣ ਦੀ ਕੋਸ਼ਿਸ਼ ਕਰਦਾ, ਕਰਨੀ ਵੀ ਚਾਹੀਦੀ ਆ। ਲੇਕਿਨ ਜਦੋਂ ਸਾਨੂੰ ਛੋਟੀ ਜਿਹੀ ਕੋਈ ਸਫਲਤਾ ਮਿਲ ਜਾਂਦੀ ਆ, ਸਾਨੂੰ ਅਸਫਲਤਾ ਮਿਲ ਜਾਂਦੀ ਆ, ਤਾਂ ਅਸੀਂ ਉੱਥੇ ਸਟਕ ਹੋ ਜਾਂਦੇ ਹਾਂ ਕਿ ਅੱਗੇ ਤੋਂ ਜਿਹੜਾ ਅਸੀਂ ਕੰਮ ਕਰਾਂਗੇ ਉਹ ਵੀ ਸਾਡਾ ਸਫਲ ਨਹੀਂ ਹੋਣਾ, ਉਹ ਵੀ ਸਾਨੂੰ ਸਫਲਤਾ ਮਿਲਣੀ ਨਹੀਂ, ਅਸਫਲ ਹੋਵਾਂਗੇ। ਦੇਖੋ ਜੀ, gurbani ਦੇ ਵਿੱਚ ਹਰ ਇੱਕ ਜ਼ਿੰਦਗੀ ਦੇ ਪੈਂਡੇ ਬਾਰੇ, ਹਰ ਇੱਕ ਗੱਲ ਬਾਰੇ ਬਹੁਤ ਚੰਗੀ ਤਰ੍ਹਾਂ ਸਮਝਾਇਆ ਹੋਇਆ ਮਹਾਰਾਜ ਨੇ, ਸਾਡੀ ਸੋਚ ਬਾਰੇ, ਸਾਡੀ ਬਿਰਤੀ ਬਾਰੇ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਸਾਨੂੰ ਇਸ ਦੁਨੀਆ 'ਤੇ ਭੇਜਿਆ ਤਾਂ ਉਸਨੇ ਸਾਨੂੰ ਇਹ ਦਿਮਾਗ ਦਿੱਤਾ ਉਹ ਕਿ ਇਸ ਨੂੰ ਵਰਤੋ, ਇਸ ਦੀ ਸੋਚ ਸਹੀ ਕਰਕੇ, ਸਹੀ ਵਿਚਾਰ ਮਨ ਦੇ ਵਿੱਚ ਲਿਆ ਕੇ ਤਾਂ ਸਹੀ ਪਾਸੇ ਚੱਲੋ। ਹੋਣਾ ਉਹੀ ਆ ਜੋ ਪਰਮਾਤਮਾ ਦੀ ਲਿਖਤ ਆ, ਲੇਕਿਨ ਤੁਹਾਨੂੰ ਦਿਮਾਗ ਕਿਉਂ ਦਿੱਤਾ ਪਰਮਾਤਮਾ ਨੇ? ਇਸੇ ਲਈ ਦਿੱਤਾ ਨਾ। ਅਗਰ ਦੇਖੋ ਕੋਈ ਇਨਸਾਨ ਗਲਤ ਪਾਸੇ ਪੈਂਦਾ ਜਾਂ ਕੋਈ ਚੋਰੀ ਵਾਲੇ ਪਾਸੇ ਚਲੇ ਜਾਂਦਾ, ਉਸ ਇਨਸਾਨ ਦੀ ਜਿਹੜੀ ਸੋਚ ਆ ਉਹੀ ਉਹਨੂੰ ਉੱਧਰ ਲੈ ਕੇ ਜਾਂਦੀ ਆ। ਜਨਮ ਤੋਂ ਕੋਈ ਵੀ ਅਪਰਾਧੀ ਨਹੀਂ ਹੁੰਦਾ। ਜਿਉਂ-ਜਿਉਂ ਬੱਚਾ ਵੱਡਾ ਹੁੰਦਾ ਜਾਂਦਾ, ਉਹਦੀ ਸੋਚ ਆ ਜਿਹੜੀ ਉਹਦੇ 'ਤੇ ਅਸਰ ਕਰਨ ਲੱਗ ਜਾਂਦੀ ਆ। ਘਰ ਪਰਿਵਾਰ ਦੀ ਜਿਹੜੀ ਸੋਚ ਆ ਉਹ ਬੱਚੇ 'ਤੇ ਇਫੈਕਟ ਕਰਨ ਲੱਗ ਜਾਂਦੀ ਆ ਅਤੇ ਬੱਚੇ ਦੀ ਜ਼ਿੰਦਗੀ ਆ ਜਿਹੜੀ ਉਹਦੀ ਸੋਚ ਦੇ ਅਕੋਰਡਿੰਗ ਉੱਧਰ ਨੂੰ ਜਾਣ ਲੱਗ ਜਾਂਦੀ ਆ। ਤਾਂ ਹੀ ਤਾਂ ਕਹਿੰਦੇ ਆ ਨਾ ਕਿ ਬੱਚਿਆਂ ਨੂੰ ਸਹੀ ਸਿੱਖਿਆ ਦਿਓ, ਘਰ ਵਿੱਚ ਸਹੀ ਮਾਹੌਲ ਬਣਾ ਕੇ ਰੱਖੋ। ਦੇਖੋ ਜੀ, ਕਿਸੇ ਨੇ ਸਹੀ ਕਿਹਾ ਵੀ ਜਿਹੜਾ ਸਾਡਾ ਆਹ ਦਿਮਾਗ ਆ ਨਾ, ਮਸਤਿਕ ਆ, ਇਹ ਰੱਬ ਨੇ ਇਸ ਥਾਂ 'ਤੇ ਕਿਉਂ ਬਿਠਾਇਆ, ਸਾਰਿਆਂ ਨਾਲੋਂ ਉੱਚਾ ਕਿਉਂ ਬਿਠਾਇਆ? ਇਸੇ ਕਰਕੇ ਬਿਠਾਇਆ ਕਿਉਂਕਿ ਇਹੀ ਸਾਡੀ ਕਿਸਮਤ ਬਣਾਊਗਾ, ਇਹੀ ਸਾਡੀ ਕਿਸਮਤ ਵਿਗਾੜੂਗਾ। ਉਹ ਕਿਹੜੇ ਅੱਠ ਸ਼ਬਦ ਨੇ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਆਉਣਗੇ ਤਾਂ ਅਸੀਂ ਸਫਲ ਹੋਵਾਂਗੇ? ਦੇਖੋ, ਅਗਰ ਤੁਹਾਡੀ ਸੋਚ ਆ ਜਿਹੜੀ, ਤੁਹਾਡੀ ਬਿਰਤੀ ਆ, ਤੁਹਾਡੇ ਵਿਚਾਰ ਨੇ ਸੁਖਦ ਨੇ, ਸੁਖੀ ਰਹਿਣ ਵਾਲੇ ਨੇ, ਸੁਖੀ ਸਹੀ ਸੋਚ ਵਾਲੇ ਨੇ, ਤੁਸੀਂ ਹਮੇਸ਼ਾ ਹੀ ਇਹ ਸੋਚੋਗੇ ਕੋਈ ਗੱਲ ਨਹੀਂ, ਜੇ ਅੱਜ ਇਹ ਚੀਜ਼ ਗਲਤ ਹੋਈ ਆ, ਇਹਨੂੰ ਠੀਕ ਕਰਨ ਲਈ ਮੈਂ ਗਾਹਾਂ ਕਿਸ ਤਰ੍ਹਾਂ ਵਧਣਾ, ਤਾਂ ਤੁਸੀਂ ਹਮੇਸ਼ਾ ਹੀ ਸੁਖੀ ਰਹੋਗੇ। ਅਤੇ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਸਬਰ ਸੰਤੋਖ ਆ ਗਿਆ, ਭਟਕਣਾ ਖਤਮ ਹੋ ਗਈ, ਤਾਂ ਤੁਸੀਂ ਹਮੇਸ਼ਾ ਹੀ ਸੁਖੀ ਰਹੋਗੇ।
ਭਟਕਣਾ ਖਤਮ ਕਦੋਂ ਹੋਣੀ ਆ? ਜਦੋਂ ਤੁਸੀਂ gurbani ਦੇ ਲੜ ਲੱਗੋਗੇ। ਇਹ ਨਹੀਂ ਹੈਗਾ ਕਿ ਕਈ ਕਹਿ ਦਿੰਦੇ ਆ ਕਿ ਇੱਕੋ ਹੀ ਚੀਜ਼ ਨੂੰ ਸਵੇਰੇ ਉੱਠ ਕੇ ਹਰ ਰੋਜ਼ ਬਾਰ-ਬਾਰ ਬਾਰ-ਬਾਰ ਪੜ੍ਹਨ ਨਾਲ ਕੀ ਹੋਊਗਾ। ਦੇਖੋ ਜੀ, ਇਹ ਚੀਜ਼ ਤੁਹਾਨੂੰ ਵੀ ਪਤਾ, ਜਦੋਂ ਇੱਕੋ ਹੀ ਚੀਜ਼ ਸਾਡੇ ਦਿਮਾਗ ਦੇ ਵਿੱਚ ਬਾਰ-ਬਾਰ ਬਾਰ-ਬਾਰ ਅਸੀਂ ਉਹਨੂੰ ਦੁਹਰਾਉਂਦੇ ਹਾਂ ਤਾਂ ਉਹ ਚੀਜ਼ ਸਾਡੇ ਦਿਮਾਗ 'ਤੇ ਕਿੰਨਾ ਇਫੈਕਟ ਕਰਦੀ ਆ। ਅਤੇ ਜਦੋਂ ਅਸੀਂ ਹਰ ਰੋਜ਼ ਉੱਠ ਕੇ gurbani ਪੜ੍ਹਾਂਗੇ, ਗੁਰੂ ਮਹਾਰਾਜ ਜੀ ਨੂੰ ਯਾਦ ਕਰਾਂਗੇ, ਤਾਂ ਸਾਡੇ ਵਿਚਾਰ ਕਿੰਨੇ ਸ਼ੁੱਧ ਹੋਣਗੇ, ਸਾਡੇ ਵਿਚਾਰ ਕਿੰਨੇ ਸਹੀ ਹੋਣਗੇ, ਸਾਡੀ ਸੋਚ ਕਿੰਨੀ ਸਹੀ ਹੋਊਗੀ। ਅਗਰ ਸਾਡੇ ਵਿਚਾਰ ਦੁਖਦ ਹੋਣਗੇ, ਦੁਖੀਆਂ ਵਾਲੇ ਹੋਣਗੇ, ਹਮੇਸ਼ਾ ਹੀ ਅਸੀਂ ਐਂ ਸੋਚੀ ਜਾਵਾਂਗੇ ਮੈਂ ਤਾਂ ਦੁਖੀ ਹਾਂ, ਮੈਂ ਤਾਂ ਹਮੇਸ਼ਾ ਹਰੇਕ ਗੱਲ ਦੇ ਵਿੱਚ ਤੁਸੀਂ ਦੁੱਖ ਹੀ ਲੱਭੀ ਜਾਓਗੇ, ਕੋਈ ਦੁਨੀਆ ਦਾ ਇਨਸਾਨ ਹੈ ਹੀ ਨਹੀਂ ਜਿਹੜਾ ਤੁਹਾਨੂੰ ਸੁਖੀ ਕਰ ਸਕੇ। ਤੁਸੀਂ ਖੁਦ ਵੀ ਆਪਣੇ ਆਪ ਨੂੰ ਸੁਖੀ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਆਪਣੇ ਵਿਚਾਰ ਹੀ ਜਦੋਂ ਦੁਖਦ ਬਣਾ ਲਏ ਤਾਂ ਤੁਸੀਂ ਸੁਖੀ ਹੋ ਹੀ ਨਹੀਂ ਸਕਦੇ ਜੀ। ਇਸ ਤੋਂ ਅੱਗੇ ਅਗਰ ਤੁਹਾਡੀ ਜਿਹੜੀ ਬਿਰਤੀ ਆ, ਤੁਹਾਡੀ ਸੋਚ ਆ ਬਿਮਾਰਾਂ ਵਾਲੀ ਹੋ ਗਈ, ਜਦੋਂ ਤੁਸੀਂ ਹਮੇਸ਼ਾ ਹੀ ਇਹ ਸੋਚਣ ਲੱਗ ਗਏ ਕਿ ਮੇਰੇ ਜੁਆਇੰਟ ਪੇਨ ਹੁੰਦੀ ਆ, ਮੈਨੂੰ ਬੁਖਾਰ ਹੋ ਗਿਆ ਜਾਂ ਮੇਰਾ ਸਿਰ ਦਰਦ ਕਰਦਾ ਤਾਂ ਮੈਂ ਡਾਕਟਰ ਕੋਲੇ ਜਾਵਾਂ, ਤੁਸੀਂ ਅਪੁਆਇੰਟਮੈਂਟਾਂ ਬਣਾਈ ਜਾਓਗੇ, ਡਾਕਟਰਾਂ ਕੋਲੇ ਜਾਈ ਜਾਓਗੇ, ਮਤਲਬ ਕਿ ਤੁਹਾਡੀ ਜਿਹੜੀ ਸੋਚ ਆ, ਤੁਹਾਡਾ ਉਹ ਦਾਇਰਾ ਸੋਚ ਦਾ ਉੱਥੇ ਕੀ ਸਟਕ ਹੋ ਜਾਣਾ, ਤੁਹਾਡੀ ਬਿਰਤੀ ਬਿਮਾਰਾਂ ਵਾਲੀ ਹੋ ਜਾਣੀ ਆ, ਤਾਂ ਤੁਹਾਨੂੰ ਬਿਮਾਰੀ ਛੱਡ ਹੀ ਨਹੀਂ ਸਕਦੀ ਕਦੀ ਵੀ। ਇਹ ਤਾਂ ਗੱਲ ਤੁਹਾਨੂੰ ਵੀ ਪਤਾ ਜੀ, ਦੁਨੀਆ ਦੇ ਵਿੱਚ ਇੱਦਾਂ ਦੇ ਲੋਕ ਵੀ ਹੋਏ ਨੇ ਜਿਨ੍ਹਾਂ ਨੇ ਕੈਂਸਰ ਦੀ ਬਿਮਾਰੀ 'ਤੇ ਵੀ ਜਿੱਤ ਪਾਈ ਆ। ਕਿਵੇਂ ਪਾਈ ਆ? ਉਹਨਾਂ ਦੀ ਸਹੀ ਸੋਚ ਕਰਕੇ, ਕਿਉਂਕਿ ਉਹਨਾਂ ਦੇ ਵਿਚਾਰ, ਉਹਨਾਂ ਦੀ ਸੋਚ ਸਹੀ ਸੀ ਤਾਂ ਪਰਮਾਤਮਾ ਨੇ ਵੀ ਉਹਨਾਂ ਦਾ ਉਨਾ ਹੀ ਸਾਥ ਦਿੱਤਾ। ਇਸ ਕਰਕੇ ਆਪਣੀ ਸੋਚ ਤੇ ਵਿਚਾਰਾਂ ਨੂੰ ਸਹੀ ਰੱਖਣਾ ਚਾਹੀਦਾ। ਉਸ ਤੋਂ ਅੱਗੇ ਜੀ, ਜੇਕਰ ਤੁਹਾਡੇ ਜਿਹੜੇ ਵਿਚਾਰ ਨੇ, ਤੁਹਾਡੀ ਸੋਚ ਆ, ਉਹ ਡਰ ਵਾਲੀ ਹੋ ਗਈ, ਜਿਸ ਤਰ੍ਹਾਂ ਤੁਸੀਂ ਹਰੇਕ ਚੀਜ਼ ਤੋਂ ਡਰੀ ਜਾਓਗੇ, ਅਗਰ ਮੈਂ ਇਹ ਕੰਮ ਸਟਾਰਟ ਕਰ ਲਿਆ ਇਹਦੇ ਵਿੱਚ ਮੈਨੂੰ ਸਫਲਤਾ ਮਿਲ ਜੂਗੀ, ਅਗਰ ਮੈਂ ਇਸ ਐਜੂਕੇਸ਼ਨ ਦੇ ਵਿੱਚ, ਹਾਇਰ ਐਜੂਕੇਸ਼ਨ ਦੇ ਵਿੱਚ ਜਾਵਾਂਗਾ ਤਾਂ ਫਿਰ ਇਸ ਤੋਂ ਅੱਗੇ ਮੈਨੂੰ ਕਿਸ ਤਰ੍ਹਾਂ ਹੋਊਗਾ, ਮੈਨੂੰ ਰਿਸ਼ਵਤ ਦੇਣੀ ਪਊਗੀ, ਮੈਨੂੰ ਇਹ ਕਰਨਾ ਪਊਗਾ, ਤੁਹਾਡੇ ਮਨ ਦੇ ਵਿੱਚ ਡਰ ਵਾਲੇ ਵਿਚਾਰ ਪੈਦਾ ਹੋਣ ਲੱਗ ਜਾਣਗੇ ਤਾਂ ਤੁਸੀਂ ਉਸ ਤੋਂ ਅੱਗੇ ਵਧ ਹੀ ਨਹੀਂ ਸਕਦੇ। ਇਸ ਲਈ ਹਮੇਸ਼ਾ ਹੀ ਨਿਡਰ ਹੋ ਕੇ ਆਪਣੀ ਸਹੀ ਸੋਚ ਰੱਖ ਕੇ, ਸਹੀ ਵਿਚਾਰ ਰੱਖ ਕੇ ਆਪਣੀ ਜ਼ਿੰਦਗੀ ਵਿੱਚ ਅੱਗੇ ਵਧੋ, ਕਿਉਂਕਿ ਡਰ ਕਦੀ ਵੀ ਤੁਹਾਨੂੰ ਸਫਲ ਨਹੀਂ ਹੋਣ ਦਊਗਾ। ਡਰ ਇਸ ਤਰ੍ਹਾਂ ਦੀ ਚੀਜ਼ ਆ, ਜਿਸ ਤਰ੍ਹਾਂ ਆਪਾਂ ਬੱਚੇ ਛੋਟੇ ਹੁੰਦੇ ਆ, ਅਗਰ ਆਪਾਂ ਉਹਨਾਂ ਦੇ ਮਨ ਵਿੱਚ ਕਿਸੇ ਚੀਜ਼ ਦਾ ਬਚਪਨ ਦੇ ਵਿੱਚ ਡਰ ਪਾ ਦਈਏ ਔਰ ਉਸ ਨੂੰ ਕੱਢਣ ਦੀ ਕੋਸ਼ਿਸ਼ ਨਾ ਕਰੀਏ ਤਾਂ ਉਹ ਬੱਚਾ ਸਾਰੀ ਜ਼ਿੰਦਗੀ ਉਸੇ ਵਜ੍ਹਾ ਨਾਲ ਅੱਗੇ ਵਧਣ ਤੋਂ ਰੁਕਦਾ ਰਹੂਗਾ। ਡਰ ਤਾਂ ਇੱਦਾਂ ਦੀ ਚੀਜ਼ ਹੈ ਜੀ। ਉਸ ਤੋਂ ਅੱਗੇ ਅਗਰ ਤੁਹਾਡੀ ਬਿਰਤੀ ਆ ਜਿਹੜੀ, ਉਹ ਅਸਫਲਤਾ ਵਾਲੀ ਹੋ ਗਈ, ਤੁਸੀਂ ਸੋਚਣ ਲੱਗ ਗਏ ਮੈਨੂੰ ਤਾਂ ਸਫਲਤਾ ਮਿਲਣੀ ਨਹੀਂ ਹੈਗੀ, ਦੁਨੀਆ ਨੂੰ ਦੇਖ ਦੇਖ ਕੇ ਤੁਸੀਂ ਝੂਰੀ ਜਾਓਗੇ ਕਿ ਵੀ ਉਹ ਫਲਾਨਾ ਇਸ ਤਰ੍ਹਾਂ ਸਫਲ ਹੋ ਗਿਆ, ਮੈਨੂੰ ਤਾਂ ਨਹੀਂ ਮਿਲਣੀ ਸਫਲਤਾ, ਤਾਂ 100% ਤੁਹਾਨੂੰ ਕਦੀ ਵੀ ਸਫਲਤਾ ਨਹੀਂ ਮਿਲੂਗੀ, ਕਿਉਂਕਿ ਤੁਹਾਡੀ ਜਿਹੜੀ ਸੋਚ ਆ, ਤੁਹਾਡੇ ਵਿਚਾਰ ਆ, ਉਹ ਪਹਿਲਾਂ ਹੀ ਅਸਫਲ ਹੋਣ ਵਾਲੇ ਹੋਣਗੇ। ਸਫਲ ਹੋਣ ਵਾਲੇ ਵਿਚਾਰ ਕੀ ਹੁੰਦੇ ਆ? ਤੁਸੀਂ ਉਸ ਚੀਜ਼ ਲਈ ਮਿਹਨਤ ਕਰੋਗੇ, ਐਫਰਟ ਲਗਾਓਗੇ, ਸਹੀ ਵਿਚਾਰ ਰੱਖ ਕੇ ਸਹੀ ਰਾਹ ਚੁਣੋਗੇ, ਤਾਂ ਕਦੀ ਹੋ ਹੀ ਨਹੀਂ ਸਕਦਾ ਤੁਹਾਨੂੰ ਸਫਲਤਾ ਨਾ ਮਿਲੇ। ਦੇਖੋ ਜੀ, ਇਹ ਜ਼ਿੰਦਗੀ ਆ, ਇਹਦੇ ਵਿੱਚ ਉਤਰਾਅ ਚੜ੍ਹਾਅ ਆਉਣੇ ਹੀ ਆ, ਡਿੱਗਦੇ ਢਹਿੰਦੇ ਰਹਿਣਾ ਹੀ ਆ। ਲੇਕਿਨ ਜ਼ਿੰਦਗੀ ਕਹਿੰਦੇ ਕਿਹਨੂੰ ਆ? ਅਗਰ ਜ਼ਿੰਦਗੀ ਉਤਰਾਅ ਚੜ੍ਹਾਅ ਨਾ ਆਉਣਗੇ, ਕੁਛ ਵੀ ਚੇਂਜਸ ਨਾ ਆਉਣਗੀਆਂ, ਤਾਂ ਜ਼ਿੰਦਗੀ ਤਾਂ ਖਤਮ ਆ, ਜ਼ਿੰਦਗੀ ਤਾਂ ਹੈ ਹੀ ਨਹੀਂ ਗੀ। ਉਤਰਾਅ ਚੜ੍ਹਾਅ ਦਾ ਨਾਂ ਹੀ ਜ਼ਿੰਦਗੀ ਆ। ਪਰਮਾਤਮਾ ਨੇ ਸਾਨੂੰ ਬਾਣੀ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਦੱਸੀਆਂ ਹੋਈਆਂ ਨੇ। ਬਾਣੀ ਦੇ ਵਿੱਚ ਇੰਨੀ ਸ਼ਕਤੀ ਆ ਜੋ ਕਿ ਤੁਹਾਡੀ ਸੋਚ ਨੂੰ ਬਦਲ ਦੂਗੀ, ਤੁਹਾਡੀ ਸੋਚ ਆ, ਤੁਹਾਡੇ ਵਿਚਾਰ ਆ, ਉਹਨਾਂ ਨੂੰ ਸ਼ੁੱਧ ਕਰ ਦੂਗੀ, ਤੁਹਾਡੇ ਅੰਦਰ ਸਬਰ ਸੰਤੋਖ ਭਰ ਦੂਗੀ, ਤੁਹਾਨੂੰ ਨਿਡਰ ਬਣਾ ਦੂਗੀ ਬਾਣੀ। ਕਿਉਂਕਿ ਉਸ ਪਰਮਾਤਮਾ ਤੋਂ ਉੱਚਾ ਤਾਂ ਕੋਈ ਨਹੀਂ। ਜਿੱਥੇ ਉਹ ਪਰਮਾਤਮਾ ਸਾਰਾ ਕੁਝ ਕਰ ਸਕਦਾ, ਉੱਥੇ ਹੋਰ ਕੋਈ ਕੁਝ ਨਹੀਂ ਕਰ ਸਕਦਾ। ਪਰਮਾਤਮਾ ਇਹ ਨਹੀਂ ਕਹਿੰਦਾ ਕਿ ਹਰ ਵਕਤ ਮਾਲਾ ਲੈ ਕੇ ਹੱਥ ਵਿੱਚ ਫੜ ਕੇ ਬੈਠੇ ਰਹੋ। ਅਗਰ ਇਹੀ ਪਰਮਾਤਮਾ ਨੇ ਕਹਿਣਾ ਹੁੰਦਾ ਤਾਂ ਉਹਨੇ ਤੁਹਾਨੂੰ ਦਿਮਾਗ ਕਿਉਂ ਦੇਣਾ ਸੀ? ਦਿਮਾਗ ਉਸ ਪਰਮਾਤਮਾ ਨੇ ਇਸ ਲਈ ਦਿੱਤਾ ਕਿ ਆਪਣੇ ਸਹੀ ਵਿਚਾਰ ਰੱਖ ਕੇ, ਸਹੀ ਸੋਚ ਰੱਖ ਕੇ ਆਪਣੀ ਜ਼ਿੰਦਗੀ ਦੇ ਰਾਹਾਂ ਵਿੱਚ ਅੱਗੇ ਵਧੋ ਜੀ। ਇਸ ਤਰ੍ਹਾਂ ਜੀ ਸਾਡਾ ਜਿਹੜਾ ਦਿਮਾਗ ਦਾ ਸਹੀ ਸਥਾਨ ਪਰਮਾਤਮਾ ਨੇ ਇਸੇ ਕਰਕੇ ਦਿੱਤਾ, ਇਹ ਇੱਥੇ ਇਸੇ ਤਰ੍ਹਾਂ ਇਸੇ ਲਈ ਬਣਾਇਆ। ਉਹ ਕਹਿੰਦੇ ਨੇ ਨਾ, ਮੱਥੇ ਦੀਆਂ ਲਕੀਰਾਂ, ਮੱਥੇ ਦੀਆਂ ਲਕੀਰਾਂ ਨੂੰ ਕਿਉਂ ਕਿਹਾ ਗਿਆ? ਇਸੇ ਕਰਕੇ ਕਿਹਾ ਗਿਆ ਕਿ ਇਹੀ ਚੀਜ਼ ਆ ਜਿਹੜੀ ਸਾਡੀ ਕਿਸਮਤ ਬਣਾ ਵੀ ਸਕਦੀ ਆ ਤੇ ਸਾਡੀ ਕਿਸਮਤ ਵਿਗਾੜ ਵੀ ਸਕਦੀ ਆ। ਉਹ ਆ ਸਾਡੀ ਇੱਥੋਂ ਸਹੀ ਸੋਚ। ਜਦੋਂ ਕਹਿੰਦੇ ਆ ਨਾ ਕਿਸੇ ਦਾ ਮੱਥਾ ਦੇਖ ਕੇ ਉਸਦੇ ਫਿਊਚਰ ਬਾਰੇ ਦੱਸ ਦਿੰਦੇ ਆ, ਮੱਥਾ ਦੇਖਣ ਦਾ ਮਤਲਬ ਕੀ ਹੁੰਦਾ? ਤੁਹਾਡੀ ਸੋਚ ਦੇਖਦਾ ਅਗਲਾ ਕਿ ਇਹ ਲਾਈਫ ਦੇ ਵਿੱਚ ਕਾਮਯਾਬ ਹੋ ਸਕਦਾ ਕਿ ਨਹੀਂ। ਤੁਹਾਡੇ ਵਿਚਾਰ ਦੇਖਦਾ, ਤੁਹਾਡੇ ਵਿਚਾਰ ਤੁਹਾਨੂੰ ਬਹੁਤ ਕੁਝ ਦਵਾ ਸਕਦੇ ਆ। ਇਸ ਲਈ ਜੀ ਮੇਰਾ ਤਾਂ ਇਹੀ ਕਹਿਣਾ ਕਿ ਤੁਸੀਂ gurbani ਪੜ੍ਹੋ, gurbani ਦੇ ਲੜ ਲੱਗੋ। ਜਦੋਂ ਤੁਸੀਂ ਸਵੇਰੇ ਉੱਠ ਕੇ ਨਹਾ ਕੇ ਬਾਣੀ ਪੜ੍ਹੋਗੇ, ਤੁਹਾਡੇ ਵਿਚਾਰ ਸ਼ੁੱਧ ਹੋਣਗੇ, ਬਿਮਾਰੀ, ਡਰ, ਅਸਫਲਤਾ ਤੁਹਾਡੇ ਨੇੜੇ ਕਦੀ ਵੀ ਨਹੀਂ ਆਊਗੀ। ਸਤਿ ਸ੍ਰੀ ਅਕਾਲ ਜੀ। ਅਗਰ ਕਿਸੇ ਭੈਣ ਭਰਾ ਨੂੰ ਮੇਰੇ ਵਿਚਾਰ ਵਧੀਆ ਲੱਗਦੇ ਹੋਣ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਮੈਂ ਇਸ ਤਰ੍ਹਾਂ ਦੀ ਸੋਚ, ਇਸ ਤਰ੍ਹਾਂ ਦੇ ਵਿਚਾਰ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖਦੀ ਰਹਾਂ। ਇਸੇ ਤਰ੍ਹਾਂ ਧੰਨ ਧੰਨ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਾਡੇ ਸਾਰਿਆਂ ਤੇ ਬਣੀ ਰਹੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।